ਸਟੇਜ ਤੋਂ ਗੱਲ ਇੱਕ ਆਈ ਸੀ ਕਿ ਪਿਛਲੇ ਇਨ੍ਹੀਂ ਦਿਨੀਂ ਪਟਿਆਲੇ ਦੇ ਵਿੱਚ Punjab ਰਾਜ ਪਾਵਰ ਕਾਰਪੋਰੇਸ਼ਨ ਦੇ ਬਿਜਲੀ ਮਹਿਕਮੇ ਦੇ ਅੱਗੇ ਇੱਕ ਹਫ਼ਤੇ ਤੋਂ ਉੱਪਰ ਦਾ ਸਮਾਂ ਸੰਘਰਸ਼ ਹੋਇਆ ਸੀ, ਜਿਸ ਦੇ ਵਿੱਚ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਹੋਇਆਂ ਉਹਨਾਂ ਨੇ ਉੱਥੇ ਭੁੱਖ ਹੜਤਾਲ ਦਾ ਵੀ ਐਲਾਨ ਕੀਤਾ ਸੀ। ਤੇ ਅਖੀਰਲੇ ਦਿਨ ਅੱਧੀ ਰਾਤ ਤੋਂ ਬਾਅਦ ਪੰਜਾਬ ਦੇ ਪ੍ਰਸ਼ਾਸਨ ਨੇ ਪੰਜਾਬ ਦੀ ਸਰਕਾਰ ਦੇ ਇਸ਼ਾਰੇ ਤੇ ਪੰਡਾਲ ਦੇ ਵਿੱਚ ਸੁਬਾਹ ਸਮੇਂ ਨਿਤਨੇਮ ਚੱਲ ਰਿਹਾ ਸੀ, ਤਿੰਨ ਵਜੇ ਦਾ ਸਮਾਂ ਸੀ, ਲਾਠੀ ਚਾਰਜ ਕਰਕੇ ਸੰਘਰਸ਼ ਦੇ ਵਿੱਚ ਬੈਠੀਆਂ ਮਾਤਾ ਤੇ ਭੈਣਾਂ ਨੂੰ ਠੁੱਡੇ ਮਾਰ ਕੇ, ਸਿਰਾਂ ਦੀਆਂ ਚੁੰਨੀਆਂ ਉਤਾਰ ਕੇ ਕਿਸਾਨਾਂ ਨੂੰ ਥਾਣਿਆਂ ਤੇ ਜੇਲ੍ਹਾਂ ਵਿੱਚ ਬੰਦ ਕਰਤਾ ਸੀ। ਸਰਦਾਰ ਡੱਲੇਵਾਲ ਸਾਹਿਬ ਨੇ ਇੱਕ ਹਸਪਤਾਲ ਦੇ ਵਿੱਚ ਖੁੱਲ੍ਹੀ ਜੇਲ੍ਹ ਬਣਾ ਕੇ ਉਹਦੇ ਨਾਲ ਦੇ ਸਾਥੀਆਂ ਨੂੰ ਬੰਦ ਕਰਤਾ ਸੀ ਤੇ ਮੋਰਚੇ ਦੇ ਵਿੱਚ ਡਟੀਆਂ ਹੋਈਆਂ ਸਾਡੀਆਂ ਮਾਤਾ ਭੈਣਾਂ ਨੂੰ ਵੀ ਥਾਣਿਆਂ ਦੇ ਵਿੱਚ ਬੰਦ ਕਰਤਾ ਸੀ। ਲੱਗਿਆ ਹੋਇਆ ਇਸ ਤਰ੍ਹਾਂ ਵੱਡਾ ਪੰਡਾਲ ਪ੍ਰਸ਼ਾਸਨ ਨੇ ਪੱਟਤਾ ਸੀ। ਜੇਕਰ ਉਸ ਮੋਰਚੇ ਦੀ ਪ੍ਰਾਪਤੀ ਦੀ ਗੱਲ ਕਰੀਏ ਭਰਾਵੋ, ਗੱਲ ਇਹ ਹੈ, ਗੱਲ ਨੂੰ ਸਾਰੀ ਨੂੰ ਕੱਟਿਆ ਨਹੀਂ ਜਾ ਸਕਦਾ ਹੁੰਦਾ। ਤੇਰਾਂ ਮਹੀਨੇ ਅੰਦੋਲਨ ਕੀਤਾ ਦਿੱਲੀ ਦੇ ਵਿੱਚ, ਆਹ ਮੰਗ ਉਹਦੇ ਵਿੱਚ ਐਡ ਸੀ ਐਮਐਸਪੀ ਤੇ ਗਰੰਟੀ ਕਾਨੂੰਨ ਦੀ। ਲਖੀਮਪੁਰ ਖੀਰੀ ਦੀ ਘਟਨਾ ਦਾ ਇਨਸਾਫ ਲੈਣ ਲਈ ਵੱਡੀਆਂ ਪੂਛਾਂ ਵਾਲੇ ਕਿਸਾਨਾਂ ਦੇ ਜਿਹੜੇ ਵੱਡੇ ਲੀਡਰ ਖਵਾਉਂਦੇ ਸੀ, ਜਿਨ੍ਹਾਂ ਨੂੰ ਤੋੜੀ ਹਲੀ ਰਾਹੀਂ ਆਫਰਾਂ ਆਈਆਂ ਤਿੰਨ ਹਜ਼ਾਰ ਕਰੋੜ ਰੁਪਏ ਦੀਆਂ, ਜਿਨ੍ਹਾਂ ਨੂੰ ਲਾਲਸਾ ਸੀ ਚੇਅਰਮੈਨੀਆਂ ਦੀ ਤੇ ਮੁੱਖ ਮੰਤਰੀ ਬਣਨ ਦੀ, ਇੱਕ ਨਹੀਂ ਸੁਣੀ, ਛੱਡ ਕੇ ਅੱਧ ਵਾਟੇ ਪੰਜਾਬ ਨੂੰ ਭੱਜਿਆ ਪੂਛ ਵਿਖਾ ਕੇ। ਅੱਜ ਉਹ ਸ਼ਰਮ ਕੀ ਪ੍ਰਾਪਤ ਕਰਕੇ ਲੈ ਕੇ ਆਏ?
ਆਹ ਟਰਾਂਸਫਾਰਮਰ, ਪ੍ਰਾਈਵੇਟ ਟਰਾਂਸਫਾਰਮਰ ਰੱਖੇ ਹੋਏ ਨੇ ਬਹੁਤੇ ਕਿਸਾਨਾਂ ਦੇ, ਉਹ ਚੋਰੀ ਹੋ ਜਾਂਦਾ ਸੀ, ਉਹ ਸੜ ਜਾਂਦਾ ਸੀ। ਨਵਾਂ ਟਰਾਂਸਫਾਰਮਰ ਲੈਣਾ ਸੀ, ਦਸ ਹਜ਼ਾਰ ਰੁਪਇਆ ਨਾਲ ਮੰਗਦਾ ਸੀ ਮਹਿਕਮਾ। ਅੱਜ ਪੁੱਛਿਓ ਦਫ਼ਤਰਾਂ ਚੋਂ, ਮੰਗਦੇ ਹੋ ਦਸ ਹਜ਼ਾਰ ਰੁਪਇਆ? ਉਹ ਟਰਾਂਸਫਾਰਮਰ ਦੇ ਜੋ, ਨਵਾਂ ਲੈ ਜਾਓ, ਤੁਹਾਡਾ ਪ੍ਰਾਈਵੇਟ ਟਰਾਂਸਫਾਰਮਰ ਸਰਕਾਰੀ ਹੋ ਜਾਂਦਾ। ਇਹ ਉਹ ਸੰਘਰਸ਼ ਦੀ ਬਦੌਲਤ ਹੈ। ਨੋਟੀਫਿਕੇਸ਼ਨ ਦੀ ਕਾਪੀ ਸਾਡੇ ਕੋਲੇ ਹੈ। ਬੋਰ ਖਰਾਬ ਹੋ ਜਾਂਦਾ ਹੈ, ਕਿਸਾਨ ਨੂੰ ਕਨੈਕਸ਼ਨ ਇੱਥੋਂ ਬੋਰ ਨਵਾਂ ਕਰਕੇ ਕੋਈ ਅਗਲੀ ਜ਼ਮੀਨ ਦੇ ਵਿੱਚ ਲਿਜਾਣਾ ਪੈਂਦਾ ਹੈ, ਲਿਜਾ ਸਕਦਾ। ਨੋਟੀਫਿਕੇਸ਼ਨ ਸਾਡੇ ਕੋਲ। ਅੱਠ ਮੰਗਾਂ ਸੀ ਜਾਂ ਬਿਜਲੀ ਦੇ ਨਾਲ ਸੰਬੰਧਿਤ ਘਰੇਲੂ ਬਿਜਲੀ ਦੀਆਂ ਮੰਗਾਂ ਸੀ, ਉਹ ਨੋਟੀਫਿਕੇਸ਼ਨ ਸਾਡੇ ਕੋਲੇ ਨੇ, ਲੈ ਸਕਦੇ। ਸਾਰੀ ਗੱਲ ਨੂੰ ਕੱਟਿਆ ਨਹੀਂ ਜਾ ਸਕਦਾ ਹੁੰਦਾ। ਹਰ ਸੰਘਰਸ਼ ਦੇ ਵਿੱਚ ਸਾਰੇ ਦਾ ਸਾਰਾ ਪ੍ਰਾਪਤ ਵੀ ਕਈ ਵਾਰੀ ਨਹੀਂ ਹੁੰਦਾ ਹੁੰਦਾ, ਕਿਉਂਕਿ ਸਾਥ ਲੋਕਾਂ ਦਾ ਹੁੰਦਾ ਨਾਲ। ਜਿਸ ਟਾਈਮ ਲਾਠੀ ਚਾਰਜ ਹੋਏ ਸੀ, ਸਾਡੇ ਕੋਲੇ ਪੰਡਾਲ ਦੇ ਵਿੱਚ ਸੌ ਬੰਦਾ ਸੀ ਸਮੇਤ ਬੀਬੀਆਂ। ਕੀ ਗੱਲ, ਜਿਹੜੇ ਦੂਜੇ ਲੀਡਰ ਸੀ, ਜਿਹੜੇ ਕਿਸਾਨਾਂ ਦੇ ਹਿਤੈਸ਼ੀ ਅਖਵਾਉਂਦੇ ਆ, ਜਿਹੜੇ ਅੱਜ ਸਾਡੀਆਂ ਇੱਥੇ ਬੈਠੇ ਦੀਆਂ ਲੱਤਾਂ ਖਿੱਚਦੇ ਆ, ਜਿਹੜੇ ਤਿੰਨ ਘੰਟਿਆਂ ਦੀ ਪਰਮਿਸ਼ਨ ਲੈ ਕੇ ਦਿੱਲੀ ਦੇ ਵਿੱਚ ਆਹ ਮੋਰਚੇ ਦੇ ਪੈਰਲਲ ਤਿੰਨ ਘੰਟਿਆਂ ਦੀ ਪਰਮਿਸ਼ਨ ਲੈ ਕੇ ਮੋਦੀ ਮੂਹਰੇ ਗੇਟੇ ਗੋਡੇ ਟੇਕ ਕੇ ਆਉਂਦੇ ਆ ਕਿ ਸਾਨੂੰ ਕੋਈ ਲੋੜ ਨਹੀਂ ਸੰਘਰਸ਼ ਲੜਨ ਦੀ, ਕੀ ਉਹ ਉਹ ਨਹੀਂ ਸੀ ਲੜ ਸਕਦੇ? ਕਿ ਉਹ ਇਹ ਮੰਗਾਂ ਕਿਸਾਨਾਂ ਦੀਆਂ ਨਹੀਂ ਸੀ ਬਿਜਲੀ ਨਾਲ ਸੰਬੰਧਿਤ? ਪਰ ਮੂੰਹ ਨਹੀਂ ਖੁੱਲਦੇ, ਉਲਟ ਬਿਆਨ ਦਵਾ ਲਓ ਜਿੰਨੇ ਮਰਜ਼ੀ ਦੇ ਲੈਣਗੇ। ਸੋ ਮੈਂ ਇਸ ਪਾਸੇ ਜ਼ਿਆਦਾ ਵਿਸਥਾਰ ਦੇ ਵਿੱਚ ਨਾ ਜਾਵਾਂ। ਆਵਾਂ ਕਰ ਦਾਂਗੇ ਝੋਨੇ ਦੀ ਫਸਲ ਅਸੀਂ ਲਾਉਂਦੇ। ਜੇ ਤੁਹਾਡਾ ਇੱਧਰ ਢਿੱਡ ਭਰ ਗਿਆ, ਤੁਹਾਡਾ ਕਣਕ ਤੋਂ ਵੀ ਢਿੱਡ ਭਰ ਗਿਆ, ਕਣਕ ਵੀ ਛੱਡ ਦਾਂਗੇ, ਕਿਉਂਕਿ ਮੱਕੀ ਦੀ ਫਸਲ ਸਾਲ 'ਚ ਦੋ ਵਾਰੀ ਕਰ ਦਾਂਗੇ। ਦੇਖੋ, ਝੱਲਦੀਆਂ ਲੱਤਾਂ ਭਾਰ ਥੋੜੀਆਂ, ਦਿਓ ਗਰੰਟੀ ਇਹਦੇ ਤੇ। ਇਹ ਕੇਵਲ ਭਰਾਵੋ ਅਨਾਉਂਸਮੈਂਟ ਹੈ। ਮੂੰਗੀ ਦੀ ਗੱਲ ਹੈ, ਛਿਆਸੀ ਸੌ ਰੁਪਏ ਤੋਂ ਉੱਪਰ ਦੀ ਗੱਲ ਹੈ, ਰੁਸਨਾ ਜੀ ਕਹਿ ਗਏ ਅਨਾਉਂਸਮੈਂਟ ਛਿਆਸੀ ਸੌ ਰੁਪਏ ਤੋਂ ਉੱਪਰ ਖਰੀਦਣ ਦੀ ਗੱਲ ਹੈ। ਆ ਮੂੰਗੀ ਆਜੂ, ਛੁੱਟੇ ਵੱਜਣਗੇ, ਦਿਓ ਗਰੰਟੀ, ਛਿਆਸੀ ਸੌ ਰੁਪਏ ਤੋਂ ਉੱਪਰ ਖਰੀਦਾਂਗੇ, ਫਸਲ ਮੂੰਗੀ ਦੀ ਵੀ ਦੋ ਵਾਰੀ ਹੋ ਜਾਂਦੀ ਹੈ, ਛੱਡ ਦਾਂਗੇ ਸਾਰਾ ਕੁਝ। ਫੇਸਬੁੱਕੀਏ ਵਿਦਵਾਨੋ, ਆਓ ਪਾਣੀ ਰੋਕੀਏ ਮੁੱਕਰੋਂ ਧਰਤੀ ਹੇਠਲਾ, ਬੈਠੋ ਇੱਥੇ ਜੇਠ ਦੇ ਮਹੀਨੇ, ਹਾੜ ਦੇ ਮਹੀਨੇ ਤੰਬੂਆਂ 'ਚ, ਬੈਠੋ ਅੱਗੇ ਬਜ਼ੁਰਗਾਂ ਦੇ ਨਾਲ, ਜਿਨ੍ਹਾਂ ਦੇ ਰੰਗ ਉੱਡ ਕੇ ਇੱਥੇ ਬੈਠੇ ਨੇ। ਫੇਸਬੁੱਕੀਆ ਵਿਦਵਾਨਾਂ ਮੱਟ ਸ਼ੇਰੋਂ ਵਾਲਾ, ਅਜਿਹੇ ਵਿਦਵਾਨ ਅੱਜ ਕੱਲ ਆ ਬੈਠੇ ਇੱਥੇ। ਆ ਜਿਹੜੀ ਅਨਾਉਂਸਮੈਂਟ ਹੋਈ ਹੈ, ਇਹਦੇ ਤੇ ਗਰੰਟੀ ਕਾਨੂੰਨ ਬਣਾਈਏ ਤੇ ਪੰਜਾਬ ਨੂੰ ਬਚਾਈਏ। ਸ਼ਾਹੀ ਗੱਡੀਆਂ, ਸ਼ਾਹੀ ਆਈ ਏਸੀ ਕਮਰਿਆਂ ਦੇ ਵਿੱਚ,
ਸਤਿ ਸ੍ਰੀ ਅਕਾਲ।
ਏਸੀ ਕਮਰਿਆਂ ਦੇ ਵਿੱਚ, ਏਸੀ ਗੱਡੀਆਂ ਦੇ ਵਿੱਚ, ਖਾਣਾ ਹੋਟਲਾਂ 'ਚ, ਰਹਿਣਾ ਰੈਸਟੋਰੈਂਟਾਂ 'ਚ ਤੇ ਗੱਲਾਂ ਕਰਨੀਆਂ ਕਿਸਾਨਾਂ ਨੂੰ ਬਦਨਾਮ ਕਰਨਾ। ਆਹ।